ਸਮਾਧ। ਅੱਜ ਹੀ ਬਹੁਤ ਭੀੜ ਆ ਇੱਥੇ ਤੇ। ਇੰਨਾ ਮੇਲਾ ਭਰਿਆ, ਦੇਖ ਲਓ, ਬਹੁਤ ਮੇਲਾ ਭਰਿਆ। ਬਾਬਾ ਬੁੱਢਾ ਸਾਹਿਬ ਸਮਾਧ।
ਆਈਸਕ੍ਰੀਮ ਖਾਓ, ਟੌਫੀ ਖਾਓ, ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ।
ਇਹ ਖੂਨਦਾਨ ਕੈਂਪ ਲੱਗਾ ਇੱਥੇ।
ਚਲੀਏ ਪਿੰਡ।
ਬ੍ਰਹਮਗਿਆਨੀ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਵਾਲੇ ਅਸਥਾਨ ਘਰ ਤੇ ਬਿਰਾਜਮਾਨ ਸੀ। ਜਦੋਂ baba budha ਸਾਹਿਬ ਜੀ ਦੇ ਕੋਲ ਦੀ ਆਉਣਗੇ, ਦੋਵੇਂ ਦੇ ਸੁਲਤਾਨ ਰਤੀਲੀ ਦੇ ਬਾਬਾ ਗੁਰੂ ਹਰਗੋਬਿੰਦ ਸਾਹਿਬ ਜੀ ਆਏ।
ਗੁਰੂ ਹਰਗੋਬਿੰਦ ਸਾਹਿਬ ਨੇ ਸ਼ਸਤਰ ਵਿੱਦਿਆ ਸਿਖਾਈ, ਅਨੇਕਾਂ ਭਾਂਤ ਭਾਂਤ ਦੀਆਂ ਵਿੱਦਿਆ ਸਿਖਾਈਆਂ। ਬਾਬਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸ਼੍ਰੀ ਮੁਖ ਤੋਂ ਆਖਿਆ, ਬਾਬਾ ਜੀ, ਤੁਸੀਂ ਉਹ ਸਤ
ਸੰਗਤਾਂ ਦੂਰ ਦੂਰ ਤੋਂ ਦਰਸ਼ਨ ਖਾਤਰ ਆਈਆਂ, ਸੰਗਤਾਂ ਦੂਰ ਦੂਰ ਤੋਂ ਦਰਸ਼ਨ ਖਾਤਰ ਆਈਆਂ।
ਓ ਬਾਬਾ ਬੁੱਢਾ ਜੀ ਸਨ ਜਿਸ ਦਮ ਸਰਗ ਸਿਧਾਰ ਗਏ, baba budha ji ਸਨ ਜਿਸ ਦਮ ਸਰਗ ਸਿਧਾਰ ਗਏ।
ਸੰਗਤਾਂ ਦੂਰ ਦੂਰ ਤੋਂ ਦਰਸ਼ਨ ਖਾਤਰ ਆਈਆਂ, ਸੰਗਤਾਂ ਦੂਰ ਦੂਰ ਤੋਂ ਦਰਸ਼ਨ ਖਾਤਰ ਆਈਆਂ।
ਪੱਲਾ ਪਿੰਡਾਂ ਦੇ ਵਿੱਚ ਫੇਰਿਆ ਘੋੜ ਸਵਾਰਾਂ ਨੇ, ਪੱਲਾ ਪਿੰਡਾਂ ਦੇ ਵਿੱਚ ਫੇਰਿਆ ਘੋੜ ਸਵਾਰਾਂ ਨੇ।
ਉਹ ਖਬਰਾਂ ਦੂਰ ਦੂਰ ਤੱਕ ਮਿੰਟਾਂ ਵਿੱਚ ਪਹੁੰਚਾਈਆਂ, ਖਬਰਾਂ ਦੂਰ ਦੂਰ ਤੱਕ ਮਿੰਟਾਂ ਵਿੱਚ ਪਹੁੰਚਾਈਆਂ।
ਲੋਕੀ ਦਰਸ਼ਨ ਖਾਤਰ ਤੁਰ ਪਏ ਕੱਤ ਵਹੀਰਾਂ ਨੂੰ, ਲੋਕੀ ਦਰਸ਼ਨ ਖਾਤਰ ਤੁਰ ਪਏ ਕੱਤ ਵਹੀਰਾਂ ਨੂੰ।
ਉਹ ਆਈਆਂ ਇਕੱਠੀਆਂ ਹੋ ਕੇ ਭੈਣਾਂ ਅਤੇ ਮਾਈਆਂ, ਆਈਆਂ ਇਕੱਠੀਆਂ ਹੋ ਕੇ ਭੈਣਾਂ ਅਤੇ ਮਾਈਆਂ।
ਬਾਬਤ ਸ਼ਬਦ ਪੜ੍ਹੇ ਸੀ ਬਹੁਤੇ ਵਿੱਚ ਵੈਰਾਗ ਦੇ, ਬਾਬਤ ਸ਼ਬਦ ਪੜ੍ਹੇ ਸੀ ਬਹੁਤੇ ਵਿੱਚ ਵੈਰਾਗ ਦੇ।
ਵਗੀਆਂ ਨਦੀਆਂ ਵਾਂਗੂ ਅੱਖੀਆਂ ਦਰਸ਼ ਧਿਆਈਆਂ, ਵਗੀਆਂ ਨਦੀਆਂ ਵਾਂਗੂ ਅੱਖੀਆਂ ਦਰਸ਼ ਧਿਆਈਆਂ।
ਕਰ ਇਸ਼ਨਾਨ ਰੱਖ ਲਈ ਦੇਹੀ ਵਿੱਚ ਬਬਾਨ ਦੇ, ਕਰ ਇਸ਼ਨਾਨ ਰੱਖ ਲਈ ਦੇਹੀ ਵਿੱਚ ਬਬਾਨ ਦੇ।
ਵਾਲੇ ਸ਼ਮਸ਼ਾਨ ਘਾਟ ਦੇ ਤੁਰ ਪਏ ਕਰਕੇ ਭਾਈਆਂ, ਸ਼ਮਸ਼ਾਨ ਘਾਟ ਦੇ ਤੁਰ ਪਏ ਕਰਕੇ ਭਾਈਆਂ, ਵੱਲ ਸ਼ਮਸ਼ਾਨ ਘਾਟ ਦੇ ਤੁਰ ਪਏ ਕਰਕੇ ਭਾਈਆਂ।
ਵੱਲ ਕਰਨੀ ਆਪ ਗੁਰੂ ਜੀ ਲੱਗੇ ਅਗਲੀ ਬਾਹੀ ਤੇ, ਬਾਹੀ ਤੇ ਕਰਨੀ ਆਪ ਗੁਰੂ ਜੀ ਲੱਗ ਗਏ ਅਗਲੀ ਬਾਹੀ ਤੇ।
ਉਹ ਬਾਕੀ ਸੇਵਾਦਾਰਾਂ ਚੁੱਕੀਆਂ ਤਿੰਨੇ ਬਾਹੀਆਂ, ਬਾਕੀ ਸੇਵਾਦਾਰਾਂ ਚੁੱਕੀਆਂ ਤਿੰਨੇ ਬਾਹੀਆਂ।
ਹੱਥੀਂ ਚਿਖਾ ਬਣਾਈ ਮਾਲਕ ਮੀਰੀ ਪੀਰੀ ਦੇ, ਪੀਰੀ ਦੇ ਹੱਥੀਂ ਚਿਖਾ ਬਣਾਈ ਮਾਲਕ ਮੀਰੀ ਪੀਰੀ ਦੇ।
ਉਹ ਲੱਕੜਾਂ ਬਿਧੀ ਚੰਦ ਨੇ ਚੰਦਨ ਦੀਆਂ ਫੜਾਈਆਂ, ਲੱਕੜਾਂ ਬਿਧੀ ਚੰਦ ਨੇ ਚੰਦਨ ਦੀਆਂ ਫੜਾਈਆਂ।
ਬਾਬਾ ਜੇਠਾ ਜੀ ਨੇ ਕੀਤਾ ਪਾਠ ਅਲਾਣੀਆਂ ਦਾ, ਹੋ, ਹੋ, ਬਾਬੇ ਜੇਠਾ ਜੀ ਨੇ ਕੀਤਾ ਪਾਠ ਅਲਾਣੀਆਂ ਦਾ।
ਰਾਗ ਵਡਹੰਸ ਵਿੱਚ ਗੁਰੂ ਨਾਨਕ ਫਰਮਾਈਆਂ, ਰਾਗ ਵਡਹੰਸ ਵਿੱਚ ਗੁਰੂ ਨਾਨਕ ਫਰਮਾਈਆਂ।
ਕਰ ਅਰਦਾਸ ਗੁਰਾਂ ਨੇ ਅੱਗ ਵਿਖਾਤੀ ਚਿਖਾ ਨੂੰ, ਕਰ ਅਰਦਾਸ ਗੁਰਾਂ ਨੇ ਅੱਗ ਵਿਖਾਤੀ ਚਿਖਾ ਨੂੰ।
ਉਹ ਲਾਟਾਂ ਉੱਚੀਆਂ ਹੋ ਹੋ ਮਚੀਆਂ ਧੂੜ ਸਮਾਈਆਂ, ਲਾਟਾਂ ਉੱਚੀਆਂ ਹੋ ਹੋ ਮਚੀਆਂ ਧੂੜ ਸਮਾਈਆਂ।
ਫੇਰ ਪਾਠ ਗੁਰਾਂ ਨੇ ਕੀਤਾ ਕੀਰਤਨ ਸੋਹਿਲੇ ਦਾ, ਫੇਰ ਪਾਠ ਗੁਰਾਂ ਨੇ ਕੀਤਾ ਕੀਰਤਨ ਸੋਹਿਲੇ ਦਾ।
ਉਹ ਦੇਗਾਂ ਕੜਾਹ ਪ੍ਰਸ਼ਾਦ
ਦੀਆਂ ਫੇਰ ਗਈਆਂ ਵਰਤਾਈਆਂ, ਦੇਗਾਂ ਕੜਾਹ ਪ੍ਰਸ਼ਾਦ ਦੀਆਂ ਫੇਰ ਗਈਆਂ ਵਰਤਾਈਆਂ।
ਉਧਰ ਦੇਵਤਿਆਂ ਨੇ ਵਰਖਾ ਕੀਤੀ ਫੁੱਲਾਂ ਦੀ, ਫੁੱਲਾਂ ਦੀ। ਉਧਰ ਦੇਵਤਿਆਂ ਨੇ ਵਰਖਾ ਕੀਤੀ ਫੁੱਲਾਂ ਦੀ।
ਉਹ ਕਣੀਆਂ ਅੰਬਰਾਂ ਵਿੱਚੋਂ ਬੱਦਲਾਂ ਨੇ ਬਰਸਾਈਆਂ, ਕਣੀਆਂ ਅੰਬਰਾਂ ਵਿੱਚੋਂ ਬੱਦਲਾਂ ਨੇ ਬਰਸਾਈਆਂ।
ਜੱਗ ਤੇ ਮੋਇਆਂ ਪਿੱਛੋਂ ਜਿਉਣ ਸਦਾ ਜਰਨੈਲ ਸਿਆਂ, ਜੱਗ ਤੇ ਮੋਇਆਂ ਪਿੱਛੋਂ ਜਿਉਣ ਸਦਾ ਜਰਨੈਲ ਸਿਆਂ।
ਉਹ ਜਿਨ੍ਹਾਂ ਦੁਨੀਆ ਉੱਤੇ ਕੀਤੀਆਂ ਨੇ ਕਮਾਈਆਂ, ਜਿਨ੍ਹਾਂ ਦੁਨੀਆ ਉੱਤੇ ਕੀਤੀਆਂ ਨੇ ਕਮਾਈਆਂ।
ਖਾਲਸਾ ਜੀ, ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਸਰੂਪ ਦੇਹ ਉੱਥੋਂ ਸਿੱਖਾਂ ਨੇ ਉਠਾਈ ਤੇ ਸ਼ਬਦ ਪੜ੍ਹਦੇ ਪੜ੍ਹਦੇ ਆ ਰਹੇ ਸੀ। ਹੁਣ ਤੇ ਰਾਜ ਭੰਡਾਰ ਸਾਹਿਬ ਵੀ ਬਣ ਗਿਆ, ਪਰ ਇਹ ਗੱਲ ਜਿਹੜੀ ਆ ਸਮੇਂ ਨੇ ਬਹੁਤ ਬਦਲ ਕੇ ਧਰਤੀ ਆ। ਖਾਲਸਾ ਜੀ, ਕਦੀ ਭੰਡਾਰ ਭੰਨੇ ਜਾਂਦੇ ਨਹੀਂ ਸੀ, ਮਤਲਬ ਕੁਝ ਹੋਰ ਸਨ। ਇਸ ਧਰਤੀ ਤੇ ਆਏ, ਇੱਥੇ ਫਿਰ ਸੋਹਣਾ ਚਿਖਾ ਸਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਆਪਣੇ ਮੁਬਾਰਕ ਕਰ ਕਮਲਾਂ ਦੇ ਨਾਲ ਬਾਬਾ ਬੁੱਢਾ ਸਾਹਿਬ ਦੀ ਦੇਹੀ ਨੂੰ ਸਜਾਇਆ। ਬਾਬਾ ਜੇਠਾ ਜੀ ਨੇ ਅਲਾਹਣੀਆਂ ਦਾ ਪਾਠ ਕੀਤਾ। ਸਤਿਗੁਰੂ ਸਾਹਿਬ ਜੀ ਨੇ ਅਰਦਾਸਾਂ ਕਰਕੇ ਆਪ ਝੰਡਾ ਪ੍ਰਚੰਡ ਕੀਤਾ। ਜਿਉਂ ਜਿਉਂ ਲਾਟਾਂ ਮਚੀਆਂ, ਤਿਉਂ ਤਿਉਂ ਗੁਰਮੁਖਾਂ ਦੇ ਨੇਤਰਾਂ 'ਚ ਜਲ ਵਹਿਆ। ਫਿਰ ਸਤਿਗੁਰੂ ਜੀ ਨੇ ਸਿਰਹਾਣੇ ਵਾਲੇ ਬੰਨੇ ਬੈਠ ਕੇ ਆਪ ਕੀਰਤਨ ਸਵੇਰੇ ਦਾ ਪਾਠ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਸਾਰੇ ਸਿੱਖਾਂ ਨੂੰ ਆਖਿਆ, ਹੁਣ ਵਾਪਸ ਘਰ ਜਾਣਾ। ਉੱਥੇ ਜਾ ਕੇ ਫਿਰ ਪਾਠ ਆਰੰਭ ਕੀਤਾ। ਬਾਬਾ ਸੁਖਜਿੰਦਰ ਸਿੰਘ ਜੀ, ਨਿਹੰਗ ਸਿੰਘ ਜੀ ਚੀਮਾ ਖੁੱਡੀ ਵਾਲੇ ਕਮਿਸ਼ਨਰ ਸਾਹਿਬ ਸਾਡੇ ਵੱਡੇ ਵੀ ਹਨ, ਜੋਗੀ ਸਾਹਿਬ ਜੀ ਦੇ ਸ਼ਾਗਿਰਦ ਹਨ। ਸਾਰੀ ਉਮਰ ਉਹਨਾਂ ਨੇ ਸਤਿਗੁਰੂ ਸਾਹਿਬ ਦਾ ਇਤਿਹਾਸ ਗਾਇਆ। ਉਹਨਾਂ ਵੱਲੋਂ ਵੀ ਬੇਅੰਤ ਮਾਮਲੇ ਉਤਰੇ ਆ। ਬਾਬਾ ਪ੍ਰੇਮ ਸਿੰਘ ਜੀ ਸ੍ਰੀ ਹਰਗੋਬਿੰਦਪੁਰ ਦਲ ਪੰਥ ਤੋਂ ਪਹੁੰਚੇ ਹਨ। ਸਾਰੀ ਸੰਗਤ ਵੱਲੋਂ ਮਾਮਲੇ ਹਾਜ਼ਰ। ਬਾਬਾ ਬੁੱਢਾ ਸਾਹਿਬ ਜੀ ਦਰੋਂ ਘਰੋਂ ਨਾਮਦਾਨ, ਸਿੱਖੀ ਦਾਨ, ਖੁਸ਼ੀਆਂ ਬਖਸ਼ਣ। ਇਹ ਬਾਬਾ ਜੀ ਦੇ ਉਹਨਾਂ ਦਿਨਾਂ ਦੀ ਯਾਦ ਨੂੰ ਮਨਾਇਆ ਜਾਂਦਾ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਬਾਬਾ ਜੀ ਸੱਚਖੰਡ ਗਏ, ਉਹ ਸਰੀਰ ਕਰਕੇ ਹੀ ਓਹਲਾ ਹੋਇਆ। ਬਾਬਾ ਜੀ ਅੱਜ ਵੀ ਬਿਰਾਜਮਾਨ ਹਨ। ਮੈਂ 12 ਮਹੀਨੇ ਇੱਥੇ ਰਹਿ ਕੇ ਤੁਹਾਡੀਆਂ ਅਰਦਾਸਾਂ ਕਰ ਕਰਕੇ ਇਹ ਰਿਜ਼ਲਟ ਵੇਖਿਆ, ਜਿਹਨੇ ਜਿਹੜੀ ਅਰਦਾਸ ਕਰਾਈ ਹੈ, ਬਾਬਾ ਜੀ ਨੇ ਪੂਰੀ ਕਰ ਦਿੱਤੀ ਹੈ। ਫਿਰ ਇਸ ਤਰ੍ਹਾਂ ਬਾਬਾ ਜੀ ਦੇ ਪਾਵਨ ਸਥਾਨਾਂ ਤੇ ਜੇ ਕੋਈ ਭਾਵਨਾ ਰੱਖੇ, ਉਹਨੂੰ ਝੋਲੀਆਂ ਭਰ ਕੇ ਫਲ ਮਿਲ ਜਾਂਦੇ ਆ। ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।